ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਨਰੇਗਾ ਵਰਕਰਜ਼ ਯੂਨੀਅਨ ਦੇ ਸੱਦੇ ਤੇ ਖੰਡਾ ਪਾਰਕ ਵਿਖੇ ਵੱਖ-ਵੱਖ ਪਿੰਡਾਂ ਤੋਂ ਨਰੇਗਾ ਮਜ਼ਦੂਰ ਪਹੁੰਚੇ। ਨਵੇਂ ਨਰੇਗਾ ਕਾਨੂੰਨਾਂ ਵਿੱਚ ਸੋਧ ਕਰਨ ਸੰਬੰਧੀ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਡਿਪਟੀ ਕਮਿਸ਼ਨਰ ਰਾਹੀਂ ਦਿੱਤਾ ਮੰਗ ਪੱਤਰ।
ਬਾਪੂ ਜੈ ਸਿੰਘ ਜੀ ਅਮਰ ਰਹੇ! ਨਰੇਗਾ ਵਰਕਰ ਯੂਨੀਅਨ ਜਿੰਦਾਬਾਦ! ਨਰੇਗਾ ਵਰਕਰ ਯੂਨੀਅਨ ਜਿੰਦਾਬਾਦ! ਨਰੇਗਾ ਵਰਕਰ ਯੂਨੀਅਨ ਜਿੰਦਾਬਾਦ! ਨਰੇਗਾ ਵਰਕਰ ਯੂਨੀਅਨ ਜਿੰਦਾਬਾਦ! ਬਾਪੂ ਜੈ ਸਿੰਘ ਜੀ ਅਮਰ ਰਹੇ! ਭੈਣ ਗਗਨਦੀਪ ਐਡਵੋਕੇਟ ਜਿੰਦਾਬਾਦ! ਫਿਲੌਰ ਸਾਹਿਬ ਜਿੰਦਾਬਾਦ!
ਕਹਿਣਾ ਚਾਹੁੰਦੇ ਅਸੀਂ ਜੀ, ਮਾਨਯੋਗ ਅਧਿਕਾਰੀਆਂ ਨੂੰ ਮੰਗ ਪੱਤਰ ਦਿੱਤਾ ਹੈ ਤਾਂ ਕਿ ਇਹ ਸਰਕਾਰ, ਮੋਦੀ ਸਰਕਾਰ ਜਿਹੜੀ ਉਹਨੂੰ ਸੋਧ ਕਰੇ। ਜੋ ਸਾਡੇ ਇਹਨਾਂ ਨੇ ਮੰਨ ਲਓ ਕੀਤਾ, ਸਾਨੂੰ ਉਹਦੇ ਵਿੱਚ ਘਾਟਾ ਹੈ। 40-60 ਜਿਹੜਾ ਕੀਤਾ ਇਹਨਾਂ ਨੇ, ਜੋ ਪੰਜਾਬ ਸਰਕਾਰ ਹੈ ਉਹਨਾਂ ਨੇ ਸਾਨੂੰ 40 ਦਿਨ ਨਹੀਂ ਦੇਣੇ, 60 ਸਰਕਾਰ ਮੋਦੀ ਸਰਕਾਰ ਤਾਂ ਦੇ ਦੇਗੀ, ਇਹਨਾਂ ਨੂੰ ਦੇਣੇ ਨਹੀਂ, ਕਿਉਂਕਿ ਪਿੱਛੇ ਵੀ ਜਿੰਨੇ ਵੀ ਮੇਰੇ ਨਰੇਗਾ ਦਾ ਕੰਮ ਚੱਲਦਾ ਰਿਹਾ, 100 ਦਿਨ ਇਹਨਾਂ ਨੇ ਕਿਤੇ ਵੀ ਪੂਰਾ ਨਹੀਂ ਕਰਾਇਆ। ਚੰਦ ਚੰਦ ਬੰਦਿਆਂ ਦਾ ਜਿਹੜਾ ਇਹਨਾਂ ਨੇ 100 ਦਿਨ ਕੰਮ ਕਰਵਾਇਆ ਹੈ, ਤਾਂ ਇਹ ਆਪਣੇ ਕੋਲੋਂ ਉਹਨਾਂ ਦਾ ਕੇਂਦਰ ਸਰਕਾਰ ਦਾ 100 ਦਿਨ ਨਹੀਂ ਸੀ ਕਰਾਉਂਦੇ, ਇਹਨਾਂ ਆਪਦੇ ਕੋਲੋਂ ਸਾਨੂੰ 40 ਦਿਨ ਕਿੱਥੇ ਦੇਣੇ ਆ? 125 ਦਾ ਕਰਤੇ, ਜਿਹੜੇ 75 ਦਿਨ ਸਾਨੂੰ ਮੰਨ ਕੇ ਚਲੋ ਮੋਦੀ ਸਰਕਾਰ ਦੇ ਦੇਗੀ, ਪਰ ਸਾਨੂੰ ਇਹ ਪੰਜਾਬ ਸਰਕਾਰ ਜਿਹੜੇ ਨਾ ਕਿਸੇ ਵੀ ਸਟੇਟ ਨੇ ਇਹਨਾਂ ਨੂੰ ਆਪਣੇ ਕੋਲੋਂ ਪੈਸੇ ਨਹੀਂ ਦੇਣੇ। ਅਸੀਂ ਇਹ ਗੱਲ ਕਹਿਣੇ ਚਾਹੁੰਦੇ ਆ, ਅੱਜ ਇਹ ਜਿੰਨਾ ਵੀ ਇਹ ਕਾਫਲਾ ਇਹ ਮੰਗ ਕਰਦਾ ਹੈ ਵੀ ਸਾਨੂੰ ਅੱਗੇ ਤਰ੍ਹਾਂ ਹੀ ਕੰਮ ਚੱਲੇ, ਅੱਗੇ ਤਰ੍ਹਾਂ ਹੀ ਹਾਜ਼ਰੀਆਂ ਜਿਹੜੀਆਂ ਨੇ ਉਸੇ ਤਰ੍ਹਾਂ ਹੀ ਲੱਗਣ, ਉਸੇ ਤਰ੍ਹਾਂ ਹੀ ਜਿਵੇਂ ਮੰਗ ਪੱਤਰ ਸਾਡੇ ਕੰਮ ਦੇ ਜਾਂਦੇ ਉਸ ਤਰ੍ਹਾਂ ਹੀ ਮੰਗ ਪੱਤਰ ਦਿੱਤੇ ਜਾਣ ਤੇ ਉੱਥੇ ਸਾਡਾ ਕੰਮ ਅੱਗੇ ਤਰ੍ਹਾਂ ਹੀ ਚੱਲੇ।
ਜਿਵੇਂ ਨਵੀਂ ਜਿਹੜੀ ਇਹਦਾ ਨਾਮ ਬਦਲ ਕੇ ਸਕੀਮਾਂ ਜਿਹੜੀਆਂ ਲਾਗੂ ਕਰਤੀਆਂ, ਕੀ ਤੁਹਾਨੂੰ ਮਨਜ਼ੂਰ ਹੈ ਜਾਂ ਨਹੀਂ?
ਜੀ, ਨਾਂ ਤੇ ਸਾਨੂੰ ਕੋਈ ਦਿੱਕਤ ਨਹੀਂ, ਨਾਂ ਭਾਵੇਂ ਕੋਈ ਰੱਖਿਆ ਜਾਵੇ, ਨਾਂ ਤੇ ਸਾਨੂੰ ਕੋਈ ਦਿੱਕਤ ਨਹੀਂ। ਸਾਨੂੰ ਜਿਹੜਾ ਇਹਨਾਂ 40-60 ਕੀਤਾ, ਉਹ ਸਾਨੂੰ 40-60 ਚ ਵੱਡਾ ਘਾਟਾ ਹੈ। ਸਾਨੂੰ ਨਾਂ ਨਾਲ ਕੋਈ ਨਹੀਂ, ਨਾਂ ਭਾਵੇਂ ਕੋਈ ਵੀ ਰੱਖਿਆ ਜਾਵੇ, ਨਾਂ ਦਾ ਸਾਨੂੰ ਕੋਈ ਦਿੱਕਤ ਨਹੀਂ ਗੀ। ਸਾਨੂੰ ਜਿਹੜਾ 40-60 ਕੀਤਾ, ਸਾਨੂੰ ਇਹ ਪੰਜਾਬ ਸਰਕਾਰ ਨੇ ਨਹੀਂ ਦੇਣੇ, ਕਿਸੇ ਵੀ ਸਰਕਾਰ, ਸਟੇਟ ਸਰਕਾਰ ਨੇ ਹੋ ਸਕਦਾ ਨਾ ਦੇਣ। ਸਾਨੂੰ ਜਿਹੜੇ ਪੂਰੀ ਕੇਂਦਰ ਸਰਕਾਰੀ ਜਿਹੜਾ ਸਾਰੇ 125 ਦੇ 125 ਦਿਨ ਹੀ ਕੇਂਦਰ ਸਰਕਾਰ ਦੇਵੇ। ਅਸੀਂ ਮੋਦੀ ਸਰਕਾਰ ਨੂੰ ਅੱਜ ਇਹ ਕਰਕੇ ਇਹ ਜਿਹੜੇ ਮੰਗ ਪੱਤਰ ਭੇਜਿਆ ਵੀ ਸਾਨੂੰ ਪੂਰੀ ਸੋਧ ਕਰਕੇ ਉਹਦੇ ਵਿੱਚ ਜੇ ਉਹਨਾਂ ਬਿੱਲ ਪਾਸ ਕੀਤਾ, ਸਾਨੂੰ ਉਸ ਤਰ੍ਹਾਂ ਉਹਨੂੰ ਸੋਧ ਕਰਕੇ ਉਸੇ ਤਰ੍ਹਾਂ ਹੀ ਮੰਨ ਲਓ ਪਿੱਛੇ ਜਿਵੇਂ ਕੰਮ ਦਿੰਦੇ ਸੀ, ਮੰਨ ਲਓ 100 ਦਿਨ ਦਾ ਦਿੰਦੇ ਸੀ ਜਾਂ ਮੰਨ ਲਓ 125 ਦੇ 125 ਦੇ ਕੇਂਦਰ ਸਰਕਾਰ ਦੇਵੇ।
ਜੇਕਰ ਸਰਕਾਰ ਨਹੀਂ ਮੰਗਾਂ ਮੰਨਦੀ, ਆਉਣ ਵਾਲੇ ਸਮੇਂ 'ਚ ਕੀ ਸੰਘਰਸ਼ ਹੋ ਸਕਦਾ ਹੈ?
ਅਸੀਂ ਜੇ ਮੰਨ ਲਓ ਨਹੀਂ, ਮੰਨ ਲਓ ਅਸੀਂ ਤਾਂ ਦਿੱਲੀ ਘਿਰਾਓ ਕਰਾਂਗੇ ਅਸੀਂ।
ਭੈਣ ਜੀ, ਤੁਹਾਡੇ ਵੱਲੋਂ ਇੱਕ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਨਰੇਗਾ ਪ੍ਰਤੀ, ਕੀ ਕਹਿਣਾ ਚਾਹੁੰਦੇ ਆ?
ਮੈਂ ਨਰੇਗਾ ਵਰਕਰ ਯੂਨੀਅਨ ਵੱਲੋਂ ਬਲਾਕ ਪ੍ਰਧਾਨ ਲੰਬੀ ਤੋਂ ਆ ਜੀ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਜਿਹੜਾ ਨਰੇਗਾ ਕਾਨੂੰਨ ਦੇ ਵਿੱਚ ਜਿਹੜਾ ਬਦਲਾਅ ਕੀਤਾ ਇਹਨਾਂ ਨੇ, ਉਹ ਥੋੜਾ ਜਿਹਾ ਕੁਛ ਤਾਂ ਸਲਾਹੁਣਯੋਗ ਵੀ ਹੈ, ਕੁਛ ਨਿੰਦਣਯੋਗ ਵੀ ਆ।
ਨਿੰਦਣਯੋਗ ਇਹ ਆ ਕਿ ਜਿਵੇਂ ਇਹ ਕਹਿੰਦੇ ਵੀ ਜਿਹੜੀ ਹਾਜ਼ਰੀ ਆ ਉਹ ਫਿੰਗਰਪ੍ਰਿੰਟ ਨਾਲ ਹੀ ਲੱਗੂਗੀ, ਹਨਾ? ਉਹ ਜਿਹੜੇ ਫਿੰਗਰਪ੍ਰਿੰਟ ਨਾਲ ਬੜੀ ਮੁਸ਼ਕਲ ਆ ਜਾਣੀ ਹੈ। KYC ਬੜੀ ਔਖੀ ਹੋ ਰਹੀ ਆ। KYC ਪੂਰੇ ਲੋਕਾਂ ਦੀ ਨਹੀਂ ਹੋਈ ਹੈਗੀ ਫਿੰਗਰਾਂ ਕਰਕੇ, ਤੇ ਹਾਜ਼ਰੀ ਉਹਨਾਂ ਨੂੰ ਕਿਵੇਂ ਲੱਗੂਗੀ? ਉਹ ਤਾਂ ਬਿਲਕੁਲ ਹੀ ਬੇਰੁਜ਼ਗਾਰ ਦੇਖਣ ਨੂੰ ਹੀ ਮਿਲਦਾ ਕਿ ਉਹ ਤਾਂ ਬੇਰੁਜ਼ਗਾਰ ਹੋ ਹੀ ਗਏ, ਪੱਕਾ ਹੀ ਹੋ ਗਏ। ਜਿਹੜੇ ਕਹਿੰਦੇ ਆ ਕਿ ਵੀ ਖੇਤਾਂ ਦੇ ਵਿੱਚ ਕੰਮ ਕੀਤਾ ਜਾਊਗਾ, ਹਨਾ, ਤੇ ਖੇਤਾਂ ਦੇ ਵਿੱਚ ਕੰਮ ਕੌਣ ਕਰੂਗਾ? ਖੇਤਾਂ ਦੇ ਵਿੱਚ ਕੰਮ ਹੀ ਹੈ ਨਹੀਂ, ਕਿੱਥੇ ਕੰਮ ਕਰਾਂਗੇ? ਕੰਮ ਤਾਂ ਮਸ਼ੀਨਰੀ ਕਰਦੀ ਆ।
ਜਿਵੇਂ ਕੰਮ ਵਿੱਚ ਕਾਫੀ ਕਟੌਤੀਆਂ ਕਰਤੀਆਂ ਸਰਕਾਰ ਵੱਲੋਂ, 125 ਦਿਨ ਵੀ ਵਧਾਤੇ, ਪਰ ਮਜ਼ਦੂਰਾਂ ਦੀ ਕੋਈ ਸੰਤੁਸ਼ਟੀ ਨਹੀਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਜਿਹੜੇ 125 ਦਿਨ ਵਧਾਏ ਆ, ਉਹ ਅਸੀਂ ਨਹੀਂ ਕਹਿੰਦੇ ਵੀ ਉਹ ਵਧੀਆ ਹੋਇਆ। ਚਲੋ ਹੋਇਆ ਵੀ ਆ, ਪਰ ਵਧੀਆ ਐ ਨਹੀਂ ਹੋਇਆ। ਜਦੋਂ ਪਹਿਲਾਂ 100 ਦਿਨ ਨਹੀਂ ਸਾਨੂੰ ਪੂਰਾ ਦੇ ਸਕੇ, ਤੇ ਫਿਰ 125 ਦਿਨ ਪੂਰਾ ਅਸੀਂ ਨਹੀਂ ਮੰਨਦੇ ਵੀ 125 ਦਿਨ ਪੂਰਾ ਹੋ ਜਾਊਗਾ।
ਜੇਕਰ ਮੰਨ ਲਓ ਸਰਕਾਰ ਨਹੀਂ ਮੰਗਾਂ ਮੰਨਦੀ ਮਜ਼ਦੂਰਾਂ ਦੀ, ਆਉਣ ਵਾਲੇ ਸਮੇਂ 'ਚ ਕੀ ਸੰਘਰਸ਼ ਹੋ ਸਕਦਾ ਹੈ?
ਫਿਰ ਅਸੀਂ ਜਿਹੜਾ ਇਕੱਠ ਹੈ ਹਰ ਪਿੰਡ ਤੋਂ, ਅਸੀਂ ਪੂਰੇ ਜਿੰਨੇ ਵੀ ਨਰੇਗਾ ਮਜ਼ਦੂਰ ਆ, ਭਾਵੇਂ ਕਿਸੇ ਪਿੰਡ 'ਚ 1500 ਹੈ, ਕਿਸੇ 'ਚ 2000 ਹੈ, ਅਸੀਂ ਪੂਰੇ ਦੇ ਪੂਰੇ ਹਰ ਨਰੇਗਾ ਕਿਰਤੀ ਨੂੰ ਦਿੱਲੀ ਲੈ ਕੇ ਪਹੁੰਚਾਂਗੇ। ਅਸੀਂ ਦਿੱਲੀ ਜਾ ਕੇ ਜਿਹੜਾ ਘਿਰਾਓ ਕਰਾਂਗੇ।
ਮਜ਼ਦੂਰਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਆ?
ਮਜ਼ਦੂਰਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਇਕੱਠੇ ਹੋਵੋ, ਇਕੱਠੇ ਹੋ ਕੇ ਆਪਣੇ ਹੱਕਾਂ ਲਈ ਜਿਹੜੀ ਲੜਾਈ ਹੈ ਉਹ ਆਪਾਂ ਲੜਾਂਗੇ ਇਕੱਠੇ ਹੋ ਕੇ। ਤੇ ਮਜ਼ਦੂਰ ਵੀ ਇਸ ਚੀਜ਼ ਦਾ ਵਿਸ਼ਵਾਸ ਦਿੰਦੇ ਨੇ, ਸਾਨੂੰ ਕਹਿੰਦੇ ਨੇ ਕਿ ਅਸੀਂ ਆਪਣੇ ਹੱਕਾਂ ਲਈ ਮਰ ਵੀ ਜਾਵਾਂਗੇ।
ਮੈਂ ਨਰੇਗਾ ਵਰਕਰ ਯੂਨੀਅਨ ਜ਼ਿਲ੍ਹਾ ਪ੍ਰਧਾਨ ਸੁਖਪਾਲ ਸਿੰਘ ਮਹਾਂਬੱਧਰਾ ਜੀ। ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿਵੇਂ ਸਾਡਾ ਪਹਿਲਾਂ ਕੰਮ ਚੱਲਦਾ ਸੀਗਾ ਪੰਚਾਇਤਾਂ ਦੇ ਥਰੂ ਮਤੇ ਪਾ ਕੇ, ਉਵੇਂ ਹੀ ਚੱਲਣਾ ਚਾਹੀਦਾ। ਵੀ ਜਿਹੜਾ ਇਹ ਪੰਚਾਇਤਾਂ ਵੀ ਬਾਹਰ ਕੱਢੀਆਂ, ਇਹਦੇ 'ਚ ਵੀ ਸਾਡਾ ਪੂਰਾ ਰੋਸ ਆ। ਤੇ ਅਸੀਂ ਜੇ ਸਾਡਾ ਉਹ ਨਾ ਸੋਧ ਕੀਤੀ ਗਈ ਇਹ ਕਾਨੂੰਨ 'ਚ ਨਵੇਂ 'ਚ, ਤੇ ਅਸੀਂ ਦਿੱਲੀ ਪੂਰਾ ਲੋਕਾਂ ਦੇ ਨਾਲ ਵੱਡਾ ਇਕੱਠ ਕਰਕੇ ਉੱਥੇ ਦਿੱਲੀ ਪਹੁੰਚਾਂਗੇ ਜੀ। ਤੇ ਜੋ ਸਾਡੇ ਪ੍ਰਧਾਨ ਜੀ ਵੱਲੋਂ, ਗਗਨਦੀਪ ਵੱਲੋਂ ਸਾਨੂੰ ਹੁਕਮ ਹੋਊਗਾ, ਉਹ ਅਸੀਂ ਪੂਰਾ ਉਹਨਾਂ ਦੀ ਜ਼ੁਬਾਨ ਤੇ ਫੁੱਲ ਚੜਾਵਾਂਗੇ।
ਇਹ ਜਿਹੜੇ ਅੱਜ ਮੰਗ ਪੱਤਰ ਮੁਕਤਸਰ ਜ਼ਿਲ੍ਹਾ ਵਿੱਚ ਦਿੱਤਾ ਗਿਆ, ਸਾਰੇ ਸ਼ਹਿਰਾਂ ਵਿੱਚ ਹੀ ਦਿੱਤਾ ਗਿਆ ਹੈ?
ਇਹ ਸਾਰੇ ਜ਼ਿਲ੍ਹਿਆਂ 'ਚ ਦਿੱਤਾ ਗਿਆ ਜੀ। ਇਹ 23 ਦੇ 23 ਜ਼ਿਲ੍ਹਿਆਂ 'ਚ ਦਿੱਤਾ ਇਹ ਮੰਗ ਪੱਤਰ।
ਪ੍ਰਧਾਨ ਜੀ, ਅੱਜ ਇੱਕ ਮੰਗ ਪੱਤਰ ਦਿੱਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਆ?
ਦੇਖੋ ਜੀ, ਜਿਹੜੇ ਇੱਥੇ ਸਾਰੇ ਬੇਜ਼ਮੀਨੇ ਨਿਮਾਣੇ ਨਿਤਾਣੇ ਮਜ਼ਦੂਰ ਇਕੱਠੇ ਹੋਏ ਆ, ਇਹਨਾਂ ਦੀ ਰੁਜ਼ਗਾਰ ਰੋਟੀ ਦੇ ਉੱਤੇ ਲੱਤ ਵੱਜੀ ਹੈ। ਕੱਲਾ ਨਰੇਗਾ ਦਾ ਨਹੀਂ, ਇੱਕ ਸਭ ਤੋਂ ਵੱਡਾ ਬਜ਼ੁਰਗਾਂ ਦੀ ਪੈਨਸ਼ਨ ਦਾ ਵੀ ਹੈਗਾ। ਪੈਨਸ਼ਨਾਂ ਦੇ ਵਿੱਚ ਖੱਜਲ ਖੁਆਰੀਆਂ ਦੋ ਦੋ, ਮੇਰਾ ਖਿਆਲ ਤੀਜਾ ਮਹੀਨਾ ਚੱਲਣ ਵਾਲਾ ਤੇ ਪੈਨਸ਼ਨਾਂ ਸਾਡੇ ਨਹੀਂ ਪਾਈਆਂ ਗਈਆਂ, ਕਿ ਇਹਦੇ ਉੱਤੇ ਸਭ ਤੋਂ ਬਹੁਤ ਵੱਡਾ ਸਾਡੇ ਤੇ ਉੱਤੇ ਘਾਟਾ। ਅਸੀਂ ਬੇਨਤੀ ਕਰਦੇ ਹਾਂ ਕਿ ਤਾਂ ਸਾਡੀਆਂ ਜਿਹੜੀਆਂ ਪੈਨਸ਼ਨਾਂ ਸਾਡੀਆਂ ਦਿੱਤੀਆਂ ਜਾਣ, ਹਰ ਮਹੀਨੇ ਲਾਗੂ ਕੀਤੀਆਂ ਜਾਣ, ਐਡਾ ਸਾਨੂੰ ਕਸ਼ਟ ਨਾ ਦਿੱਤਾ ਜਾਵੇ। ਔਰ ਜਿਹੜੀਆਂ ਨਰੇਗਾ ਮਜ਼ਦੂਰਾਂ ਦੀਆਂ ਮੰਗਾਂ ਜਿਹੜੀਆਂ ਬੇਜ਼ਮੀਨਾਂ ਦੀਆਂ, ਉਹਨਾਂ ਦਾ ਹੈਗਾ ਰੁਜ਼ਗਾਰ ਦੇ ਉੱਤੇ। ਰੁਜ਼ਗਾਰ ਆ ਜਿਹੜਾ ਪੰਜਾਬ ਸਰਕਾਰ ਆ, ਜਿਹੜੀ ਸੈਂਟਰ ਦੀ ਸਰਕਾਰ ਆ, ਉਹ ਬਦਲਾਅ ਕਰ ਚੁੱਕੀ ਹੈ ਕਿ ਸਾਨੂੰ ਕੰਮ ਤਾਂ ਪਹਿਲਾਂ ਵੀ 8-8 9-9 ਮਹੀਨੇ ਹੋ ਗਏ, ਪੰਜਾਬ ਸਰਕਾਰ ਨੇ ਵੀ ਨਹੀਂ ਦਿੱਤਾ ਗਾ। ਤਾਂ ਅਸੀਂ ਬੇਨਤੀ ਕਰਦੇ ਹਾਂ ਵੀ ਸਾਨੂੰ ਇਹ ਜਿਹੜਾ ਬਦਲਾਅ ਜਿਹੜਾ ਕਰਿਆ, ਇਹਦੇ ਵਿੱਚ ਸੋਧ ਕੀਤੀ ਜਾਵੇ ਔਰ ਮਜ਼ਦੂਰਾਂ ਨੂੰ ਕੰਮ ਦਿੱਤਾ ਜਾਵੇ ਅੱਗੇ ਤਰ੍ਹਾਂ।
ਡੀਸੀ ਸਾਹਿਬ ਤੱਕ ਪਹੁੰਚਾ ਦਿੱਤਾ ਜਾਊਗਾ, ਉਹ ਅੱਗੇ ਜਿਵੇਂ ਵੀ ਜਿਹੜੀ ਵੀ ਹੈ ਉਹ ਅੱਗੇ ਤੱਕ ਪਹੁੰਚਦੀ ਕਰ ਦੇਣਗੇ।
ਹਾਂ, ਜਿੱਦਾਂ ਵੀ, ਠੀਕ ਹੈ ਜੀ।
ਮੈਡਮ ਜੀ, ਜਿਹੜੇ ਤੁਹਾਡੇ ਮੁਤਾਬਕ ਕੋਈ ਮੰਗਾਂ ਹੈਗੀਆਂ, ਉਹ ਪੂਰੀਆਂ ਹੋ ਸਕਦੀਆਂ?
ਇਹਦੇ ਬਾਰੇ ਨਾ ਜੀ ਇਹੀ ਦੱਸ ਸਕਣਗੇ, ਮੈਨੂੰ ਜੋ ਮੇਰੀ ਡਿਊਟੀ ਲੱਗੀ ਹੈ ਕਿ ਮੰਗ
ਇਹ ਸੈਂਟਰ ਸਰਕਾਰ ਦਾ ਇਹ ਹੈ ਜੀ, ਇਹ।